ਸਤਿਨਾਮ ਜੀ। ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਤਤ ਤਤ ਵਿਚਾਰ ਯਹ ਮਥੁਰਾ, ਅਹਨਿਸ ਸਹਿਜ ਸੁਭਾਏ। ਸਤਨਾਮ। ਸੋ ਕਹੀਅਤ ਹੈ ਸੂਰਾ। ਠਾਕੁਰ ਗਾਈਐ ਆਤਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੀ। ਪਰਮ ਸਨਮਾਨਯੋਗ ਚਤਰ ਤਖਤਾਂ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਓ ਰਸਨਾ ਪਵਿੱਤਰ ਕਰੀਏ। ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਹੋਇਆ ਹੈ। ਅੰਮ੍ਰਿਤ ਵੇਲੇ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਬਖਸ਼ਿਸ਼ ਹੋਈ ਹੈ। ਸਤਿਗੁਰੂ ਜੀ ਆਪ ਪ੍ਰਕਾਸ਼ਮਾਨ ਹੋਏ ਹੈ। ਪ੍ਰਕਾਸ਼ਮਾਨ ਹੋ ਕੇ ਸਤਿਗੁਰਾਂ ਨੇ ਹੁਕਮਨਾਮੇ ਦੀਆਂ ਦਾਤਾਂ ਸਕਦੇ ਹਾਂ। ਜੇ ਅਸੀਂ ਬਾਣੀ ਨੂੰ ਪਿਆਰ ਨਾਲ ਬੈਠ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਟਿਕ ਕੇ ਸਰਵਣ ਕਰੀਏ, ਕੰਨਾਂ ਨਾਲ ਸਰਵਣ ਕਰਕੇ ਜੋ ਸੋਹਣੀ ਵਿਚਾਰ ਸਾਨੂੰ ਮਿਲਦੀ ਹੈ, ਸਤਿਗੁਰਾਂ ਦੇ ਬਚਨ ਸਾਨੂੰ ਮਿਲਦੇ ਆ, ਉਹਨੂੰ ਅਸੀਂ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਾਧ ਸੰਗਤ ਜੀ ਬਿਰਥਾ ਨਾ ਚਲਾ ਜਾਵੇ। ਬਾਣੀ ਦਾ ਉਪਦੇਸ਼, ਜਿੱਥੋਂ ਵੀ ਅਸੀਂ ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸੁਣਾਂਗੇ, ਤਾਂ ਇਹੀ ਉਪਦੇਸ਼ ਮਿਲਦਾ ਵੀ ਤੂੰ ਇੱਕ ਜਿਹੜਾ ਰਹਾਉ ਵਾਲੇ ਬੰਦ ਵਿੱਚ ਸੱਚੇ ਪਾਤਸ਼ਾਹ ਕਹਿੰਦੇ, ਭਾਈ ਆਤਮ ਰੰਗ ਦਾ ਭਾਵ ਦੇ ਦਰਸ਼ਨ ਤੋਂ, ਅੰਦਰੋਂ ਪ੍ਰੀਤ ਬਣੀ ਹੋਵੇ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ ਸਹਿਜ। ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਰਹਾਉ ਵਾਲੀ ਪੰਕਤੀ ਵਿੱਚ ਦੇ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਆ ਭਾਈ। ਠਾਕੁਰ ਗਾਈਐ ਆਤਮ ਰੰਗ, ਇੰਨਾ ਤੇਰੇ 'ਚ ਪਿਆਰ ਹੋਣਾ ਚਾਹੀਦਾ ਦਿਲ ਦੇ ਵਿੱਚ, ਤੈਨੂੰ ਮੁਹੱਬਤ ਨਹੀਂ ਆਉਂਦੀ, ਕਿਉਂਕਿ ਮਨ ਭਟਕਦਾ ਹੈ। ਪਿਆਰ ਹੋਵੇ ਗੁਰੂ ਨਾਲ, ਗੁਰੂ ਦੇ ਸ਼ਬਦ ਨਾਲ ਇੰਨਾ ਪਿਆਰ ਹੋਵੇ, ਨਾਮ ਧਿਆਨ, ਗੁਰੂ ਦੀ ਸ਼ਰਨ ਵਿੱਚ ਰਹਿਣਾ ਹੈ। ਇਹ ਨਹੀਂ ਵੀ ਅਸੀਂ ਸਵੇਰੇ ਅੱਧਾ ਘੰਟਾ, ਘੰਟਾ ਗੁਰਦੁਆਰਾ ਸਾਹਿਬ ਆ ਗਏ, ਭਾਵ ਅਸੀਂ ਗੁਰੂ ਦੀ ਸ਼ਰਨ ਮਿਲਦੇ ਆ। ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੀ, ਉਸ ਦਾ ਜਾਂਦਾ ਹੈ, ਜਿਹਦੇ ਤੇ ਕਿਰਪਾ ਜਾਂਦਾ ਹੈ, ਜਿਹਦੇ ਤੇ ਕਿਰਪਾ, ਜਿਹਦੇ ਤੇ ਕਿਰਪਾ ਹੋ ਜਾਂਦੀ ਹੈ, ਹੋ ਜਾਂਦੀ ਹੈ, ਉਹ ਫਿਰ ਆਪਣੇ ਜੀਵਨ ਦੇ, ਉਹ ਫਿਰ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਪ੍ਰਾਪਤ, 100 ਲੱਖ ਖੁਸ਼ੀਆਂ ਪ੍ਰਾਪਤ, 100 ਲੱਖ ਜਨਮ, 100 ਲੱਖ ਜਨਮ ਪ੍ਰਾਪਤ ਹੋਇਆ ਨਾ। ਯੁੱਗ ਭਾਵ ਜਿਹੜਾ ਤੈਨੂੰ ਸਮਾਂ ਮਿਲਿਆ ਹੋਇਆ ਹੈ, ਜਿਹੜਾ ਤੈਨੂੰ ਜੀਵਨ ਮਿਲਿਆ ਹੋਇਆ, ਜਿਹੜਾ ਤੈਨੂੰ ਸਵਾਸ ਮਿਲੇ ਹੋਇਆ। ਗੁਰੂ ਪਾਤਸ਼ਾਹ ਕਹਿੰਦੇ ਭਾਈ ਜਿਹਨੂੰ ਇਹ ਹਰੀ ਵਾਲਾ ਰੰਗ ਆਪਣੇ ਆਪ ਪੂਰਾ ਗੁਰੂ, ਪੂਰਾ ਗੁਰੂ ਉਹਦਾ ਮਦਦਗਾਰ ਬਣਦਾ ਹੈ, ਮਦਦਗਾਰ ਬਣਦਾ ਹੈ। ਪਹੁੰਚ ਕੇ ਇਹਨੂੰ ਉਹ ਆਨੰਦ ਮਿਲਿਆ। ਗੁਰੂ ਅਰਜਨ ਦੇਵ ਮਹਾਰਾਜ ਦੀ ਸੰਗਤ ਕੀਤੀ, ਉੱਥੇ ਸੇਵਾ ਚੱਲ ਰਹੀ ਹੈ ਦਰਬਾਰ ਦੀ, ਤੇ ਜਦੋਂ ਇਹਨੂੰ ਆਨੰਦ ਮਿਲਿਆ ਨਾ ਸਾਧ ਸੰਗਤ ਜੀ, ਆਪਣੇ ਘਰ ਆ ਕੇ ਕਰਦਾ ਸੀ ਨਾ, ਆਪਣੇ ਘਰ ਆ ਕੇ ਕਰਦਾ ਸੀ ਨਾ, ਮੜੀਆਂ ਬਣਾਈ ਬੈਠਾ ਸੀ, ਮੜੀਆਂ ਬਣਾਈ ਬੈਠਾ ਸੀ। ਇਹਦਾ ਜੀਵਨ ਖਰਾਬ ਹੋ ਗਿਆ, ਕਿਉਂਕਿ ਬਹੁਤੀ ਦੁਨੀਆ ਇਹ ਕੰਮ ਕਰਦੀ ਹੈ ਨਾ, ਪਿਆਰਾ ਬਣ ਗਿਆ, ਲੱਕੜਾਂ ਦੀ ਸੇਵਾ ਕਰਦਾ। ਫਿਰ ਭਾਈ ਮੰਝ ਉਹ ਸੰਤ ਤੇ ਭਾਈ ਮੰਝ ਸੇਵਾ ਕਰਦੇ ਆ ਸਤਿਗੁਰ ਸੱਚੇ ਪਾਤਸ਼ਾਹ। ਕੀ ਹੋਇਆ? ਸ਼ਹਿਰ ਦੇ ਬਾਹਰ ਹੀ ਨਾਕੇ ਲਾ ਲਏ। ਬੜਾ ਲੰਮਾ ਸਮਾਂ ਸੇਵਾ ਆਉਂਦਾ ਨਾ, ਇਹ ਦਸਵਾਸਣ ਦਾਸ ਦੇ, ਦਸਵਾਸਣ ਦਾਸ ਦੇ ਚਰਨਾਂ ਦਾ ਦਾਸਣ, ਦਾਸ ਦੇ ਚਰਨਾਂ ਦਾ ਦਾਸ ਬਣ ਜਾਵਾਂ। ਜਿਹੜੇ ਤੇਰੀ ਬਾਣੀ ਪੜ੍ਹਦੇ ਆ, ਜਿਹੜਾ ਤੇਰਾ ਨਾਮ ਜਪਦੇ, ਨਾਮ ਜਪਦੇ ਆ, ਜਿਹੜੀ ਤੇਰੀ ਸੰਗਤ ਕਰਦੇ ਆ, ਜਿਹੜੀ ਤੇਰੀ ਸੰਗਤ ਕਰਦੇ ਆ, ਮੇਰੇ ਤੇ ਆ ਦਾ, ਮੇਰੇ ਤੇ ਆ ਦਾ। ਸਭ ਤੋਂ ਵੱਡੀ ਸਾਡੇ ਜੀਵਨ ਵਿੱਚ ਕਿਰਪਾ ਵਾਲੀ ਹੈ। ਮਨਮੁਖਾਂ ਦੀ ਸੰਗਤ ਕਰਿਆ ਕਰੋ। ਸੱਚੇ ਪਾਤਸ਼ਾਹ ਕਹਿੰਦੇ, ਜਨ ਕੀ ਧੂੜ ਦੇਹੋ ਕਿਰਪਾ ਨਿਧ। ਹੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਬਖਸ਼ਿਸ਼ ਕਰਦੇ। ਇਹ ਅਰਦਾਸ ਵਿੱਚ ਮੰਗਿਆ ਕਰੋ ਗੁਰੂ ਦੀ ਸੰਗਤ, ਗੁਰੂ ਦੇ ਪਿਆਰਿਆਂ ਦੀ ਸੰਗਤ। ਸੱਚੇ ਪਾਤਸ਼ਾਹ ਨਾਨਕ ਕੈ ਸੁਖ ਇਹ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਭਾਈ ਸਤਸੰਗੀ, ਤੇਰੀ ਜੀਵਨ ਵਿੱਚ ਇਹ ਵੱਡਾ ਸੁੱਖ ਹੈ।
ਅਸਲ ਸੁੱਖ ਇਹ ਹੈ ਤੇਰੇ ਜੀਵਨ ਦੇ ਵਿੱਚ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਅਸੀਂ ਮਨਾ ਰਹੇ ਸਾਧ ਸੰਗਤ ਜੀ। ਵੱਧ ਤੋਂ ਵੱਧ ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰੋ ਘਰਾਂ ਦੇ ਵਿੱਚ। ਸਹਿਜ ਪਾਠ ਕਰ ਰਹੇ ਹੋ ਤੁਸੀਂ ਸੰਗਤਾਂ, ਸਹਿਜ ਪਾਠ ਕਰੋ, ਵੱਧ ਸਮਾਂ ਦਿਓ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹ ਦਿਨ ਜਿਹੜੇ ਆ ਸ਼ਾਂਤੀ ਦੇ ਪੁੰਜ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਪਰ ਉਹ ਪਰਵਾਹ ਨਹੀਂ ਕੀਤੀ ਗੁਰੂ ਪਾਤਸ਼ਾਹ ਨੇ। ਸੱਚੇ ਗੁਰੂ ਪਰਵਾਹ ਨਹੀਂ ਕਰਦੇ ਸਾਧ ਸੰਗਤ ਜੀ। ਕੱਲ੍ਹ ਨੂੰ ਸਹਿਜ ਪਾਠ ਦੇ ਭੋਗ ਪੈਣੇ ਆ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ, ਰਲ ਮਿਲ ਕੇ ਸੇਵਾ ਕਰੋ। ਮਨ ਅੰਦਰੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਵੀ 2 ਦਿਨ ਆਪਾਂ ਗੁਰੂ ਮਹਾਰਾਜ ਦੀ ਕਥਾ ਵਿਚਾਰ ਕਰੀਏ। ਕੱਲ੍ਹ ਨੂੰ ਵੀ ਆਪਾਂ ਸਤਿਗੁਰਾਂ ਦੀ ਸ਼ਹੀਦੀ ਤੇ ਜੋ ਜਿਵੇਂ ਸ਼ਹੀਦੀ ਹੋਈ ਹੈ ਪਾਤਸ਼ਾਹ ਦੀ, ਉਹ ਤੇ ਗੱਲ ਕਰਾਂਗੇ ਗੁਰੂ ਪਾਤਸ਼ਾਹ ਦੀ ਕਿਰਪਾ ਅਨੁਸਾਰ। ਸਮਾਂ ਹੋ ਗਿਆ ਸਾਧ ਸੰਗਤ ਜੀ, ਆਓ ਅਰਦਾਸ ਵਿੱਚ ਜੁੜੀਏ, ਗੁਰੂ ਦੀ ਕਿਰਪਾ ਲਈਏ। ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਣ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕੋਟਨ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।